C L B P T ਜਿਹੜਾ ਐਗਜ਼ਾਮ ਹੁੰਦਾ ਹੈ, ਇਹ ਐਗਜ਼ਾਮ ਹੁੰਦਾ ਕੀ ਹੈ ਔਰ ਕੀ ਇਹ ਇਮੀਗ੍ਰੇਸ਼ਨ ਪਰਪਸ ਵਾਸਤੇ ਅਸੀਂ ਦੇ ਸਕਦੇ ਹਾਂ?
ਇਹ C L B P T exam basically ਉਹਨਾਂ ਵਾਸਤੇ ਹੈ ਜਿਹੜੇ ਨਾਨ ਨੇਟਿਵਸ ਹੈ, ਜਿਨ੍ਹਾਂ ਦੀ ਇੰਗਲਿਸ਼ ਬਹੁਤ ਪੂਅਰ ਹੈ ਜਾਂ ਜਿਨ੍ਹਾਂ ਵਾਸਤੇ ਇੰਗਲਿਸ਼ ਇੱਕ ਸੈਕੰਡ ਲੈਂਗੁਏਜ ਹੈ।
ਹੂੰ ਕੀ ਇਮੀਗ੍ਰੇਸ਼ਨ ਦੇ ਵਿੱਚ C L B P T ਜਿਹੜਾ ਐਗਜ਼ਾਮ ਹੈ, ਇਹਨੂੰ ਮਾਨਤਾ ਜਿਹੜੀ ਹੈ ਉਹ ਦਿੱਤੀ ਗਈ ਹੈ?
ਮੈਨੂੰ ਲੱਗਦਾ ਹੈ ਕਿ ਇਮੀਗ੍ਰੇਸ਼ਨ ਨੂੰ C L B P T ਵਰਗੇ ਐਗਜ਼ਾਮਸ ਵੀ ਇੰਟਰੋਡਿਊਸ ਕਰਨੇ ਚਾਹੀਦੇ ਹੈ। ਇਹ ਉਹਨਾਂ ਲੋਕਾਂ ਵਾਸਤੇ ਕਰਨੇ ਚਾਹੀਦੇ, ਲੈਟਸ ਸੇ ਕੈਟਾਗਰੀ ਹੀ ਵੰਡ ਦੇਣ, ਜਿਵੇਂ ਫਾਰਮਰਸ ਹੈ, ਫਾਰਮਿੰਗ ਏਰੀਆ ਵਿੱਚ ਜਿਨ੍ਹਾਂ ਨੇ ਵਰਕ ਪਰਮਿਟ ਲਏ ਹੋਏ ਆ ਬਹੁਤ ਸਾਲਾਂ ਤੋਂ, ਉਹ ਵਿਚਾਰੇ ਸਿਰਫ ਇੱਕ ਇੰਗਲਿਸ਼ ਟੈਸਟ ਕਲੀਅਰ ਕਰਨ ਮਾਰੇ ਬਾਰ-ਬਾਰ ਵਰਕ ਪਰਮਿਟਸ ਤੇ ਹੀ ਬੈਠੇ।
ਹੂੰ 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 ਜੀ ਹੂੰ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਸਾਰੇ ਦਰਸ਼ਕਾਂ ਦਾ। ਸੋ ਗੱਲ ਕਰ ਰਹੇ ਸੀਗੇ ਕਿ C L B P T ਜਿਹੜਾ ਇਹ ਐਗਜ਼ਾਮ ਹੁੰਦਾ ਹੈ, ਕੀ ਇਹ ਆਈਲਟਸ ਔਰ ਸੈਲਪਿਪ ਦੀ ਤਰ੍ਹਾਂ ਹੀ ਹੁੰਦਾ ਹੈ ਔਰ ਕੀ ਇਮੀਗ੍ਰੇਸ਼ਨ ਪਰਪਸ ਵਾਸਤੇ ਅਸੀਂ ਇਹ ਐਗਜ਼ਾਮ ਦੇ ਸਕਦੇ ਹਾਂ? ਸਾਡੇ ਨਾਲ ਇਸ ਵੇਲੇ ਐਬਸਫੋਰਡ ਤੋਂ ਲਰਨ ਐਂਡ ਗਰੋ ਅਕੈਡਮੀ ਤੋਂ ਅਮਨਪ੍ਰੀਤ ਕੌਰ ਗਿੱਲ ਜੀ ਜੁੜੇ ਹੋਏ ਨੇ। ਅਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਦ ਮਾਰਨਿੰਗ ਸ਼ੋਅ ਦੇ ਵਿੱਚ।
ਸਤਿ ਸ਼੍ਰੀ ਅਕਾਲ ਸ਼ੈਰੀ।
ਜੀ, ਸਤਿ ਸ਼੍ਰੀ ਅਕਾਲ। ਅ, ਅਮਨਪ੍ਰੀਤ ਜੀ, ਤੁਹਾਡੇ ਤੋਂ ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗੇ ਵੀ C L B P T ਜਿਹੜਾ ਐਗਜ਼ਾਮ ਹੁੰਦਾ ਹੈ, ਇਹ ਐਗਜ਼ਾਮ ਹੁੰਦਾ ਕੀ ਹੈ ਔਰ ਕੀ ਇਹ ਇਮੀਗ੍ਰੇਸ਼ਨ ਪਰਪਸ ਵਾਸਤੇ ਅਸੀਂ ਦੇ ਸਕਦੇ ਹਾਂ?
ਸ਼ੈਰੀ, C L B P T exam ਦਾ ਫੁੱਲ ਫਾਰਮ ਹੁੰਦਾ ਹੈ Canadian Language Benchmark Placement Test।
ਹੂੰ
ਇਹ ਇੱਕ ਬਹੁਤ ਹੀ ਲੋ ਸਟੇਕ ਐਗਜ਼ਾਮ ਹੈ ਜਿਹਦੇ ਵਿੱਚ ਤੁਹਾਡੀਆਂ ਪ੍ਰਾਇਮਰੀ ਸਕਿੱਲਸ ਜਿਹੜੀਆਂ ਹੈਗੀਆਂ, ਇੰਗਲਿਸ਼ ਸਕਿੱਲਸ, ਫੋਰ ਜਿਹੜੀਆਂ ਸਕਿੱਲਸ, ਲਿਸਨਿੰਗ, ਰੀਡਿੰਗ, ਰਾਈਟਿੰਗ ਤੇ ਸਪੀਕਿੰਗ ਅਸੈਸ ਕੀਤੀਆਂ ਜਾਂਦੀਆਂ। ਇਹ ਐਗਜ਼ਾਮ ਅਸੀਂ ਇਮੀਗ੍ਰੇਸ਼ਨ ਲਈ ਨਹੀਂ ਯੂਜ਼ ਕਰ ਸਕਦੇ। ਇਮੀਗ੍ਰੇਸ਼ਨ ਲਈ ਸਿਰਫ ਆਪਣੇ ਕੋਲ ਹੁਣ ਜਿਵੇਂ ਤੁਸੀਂ ਦੱਸਿਆ ਕਿ ਆਇਲਸ, ਸੈਲਪਿਪ ਤੇ ਅੱਜਕੱਲ੍ਹ ਫ੍ਰੈਂਚ, ਜਿਹਨੂੰ ਬਹੁਤ ਜ਼ਿਆਦਾ ਪੁਆਇੰਟਸ ਵੀ ਦਿੱਤੇ ਜਾਂਦੇ ਆ ਤੇ ਬਹੁਤ ਜ਼ਿਆਦਾ ਜਿਹੜੇ ਫਰੈਂਕੋਫੋਨਸ ਜਿਹੜੀਆਂ ਕੈਟਾਗਰੀਜ਼ ਹੈ ਉਹਨਾਂ ਨੂੰ ਪਹਿਲਾਂ ਇੰਪੋਰਟੈਂਸ ਦਿੱਤੀ ਜਾ ਰਹੀ ਹੈ।
ਹੂੰ ਹੂੰ ਜੀ ਹੂੰ ਜੀ ਅਮਨ, C L B P T exam ਜਿਹੜਾ ਹੈ, ਕੀ ਇਹ ਜਿਹੜੇ ਜਿਹੜੇ ਨੇਟਿਵ ਸਪੀਕਰਸ ਹੁੰਦੇ ਨੇ ਉਹਨਾਂ ਵਾਸਤੇ ਵੀ ਕਿਹੜਾ ਜਿਹੜਾ ਇਹ ਵੈਲਿਡ ਮੰਨਿਆ ਜਾਂਦਾ ਹੈਗਾ ਟੈਸਟ?
ਹਾਂਜੀ। ਅਹ ਨਹੀਂ, ਇਹ C L B P T exam basically ਉਹਨਾਂ ਵਾਸਤੇ ਹੈ ਜਿਹੜੇ ਨਾਨ ਨੇਟਿਵਸ ਹੈ, ਜਿਨ੍ਹਾਂ ਦੀ ਇੰਗਲਿਸ਼ ਬਹੁਤ ਪੂਅਰ ਹੈ ਜਾਂ ਜਿਨ੍ਹਾਂ ਵਾਸਤੇ ਇੰਗਲਿਸ਼ ਇੱਕ ਸੈਕੰਡ ਲੈਂਗੁਏਜ ਹੈ।
ਹੂੰ ਹੂੰ ਹੂੰ
ਨੇਟਿਵ ਸਪੀਕਰਸ ਲਈ ਇਹ ਐਗਜ਼ਾਮ ਨਹੀਂ ਬਣਿਆ ਹੈਗਾ ਕਿਉਂਕਿ ਇਹ ਹੈ ਹੀ ਤੁਹਾਡੀ ਲਿਸਨ ਕਰਨ ਦੀ ਸ਼ਮਤਾ, ਤੁਸੀਂ ਕਿੰਨੇ ਸਮਾਰਟਲੀ ਦੂਜੇ ਬੰਦੇ ਨੂੰ ਜਿਹੜਾ ਇੰਗਲਿਸ਼ ਬੋਲ ਰਿਹਾ ਉਹਨੂੰ ਲਿਸਨ ਕਰ ਸਕਦੇ ਹੋ ਜਾਂ ਅੰਡਰਸਟੈਂਡ ਕਰ ਸਕਦੇ ਹੋ, ਉਹਨੂੰ ਆਨਸਰ ਕਰ ਸਕਦੇ ਹੋ, ਜਾਂ ਤੁਸੀਂ ਕੁਝ ਲਿਖਣਾ ਹੈ, ਲੈਟਸ ਸੇ ਤੁਸੀਂ ਈਮੇਲ ਲਿਖਣੀ ਹੈ, ਤੁਸੀਂ ਕੁਝ ਹੋਰ ਨੋਟਸ ਲਿਖਣੇ ਹੈ, ਤੁਸੀਂ ਕਿੰਨੇ ਸਮਾਰਟ ਹੋ ਤੁਸੀਂ ਉਹਦੇ ਵਿੱਚ।
ਜੀ ਹੂੰ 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 ਜੀ
ਤੇ ਬੋਲਣ ਵਿੱਚ ਤੁਸੀਂ ਕਿੰਨੇ ਸਮਾਰਟ ਹੋ। ਇਹ ਚੀਜ਼ਾਂ ਸਕਿੱਲ ਬੇਸਡ ਜੋ, ਕਿਉਂਕਿ ਨੇਟਿਵਸ ਜਿਹੜੇ ਹੁੰਦੇ ਆ, ਆਲਰੇਡੀ ਉਹਨਾਂ ਵਿੱਚ being a first language English ਜਿਹੜੀ ਹੈਗੀ ਆ, ਆਲਰੇਡੀ ਬਾਈ ਬਰਥ ਹੀ ਉਹਨਾਂ ਵਿੱਚ ਇੰਨੀ ਕੁ ਜ਼ਿਆਦਾ ਡਿਵੈਲਪ ਹੁੰਦੀ ਹੈ, ਉਹਨਾਂ ਨੂੰ ਇਸ ਐਗਜ਼ਾਮ ਦੀ ਜ਼ਰੂਰਤ ਨਹੀਂ ਪੈਂਦੀ।
ਜੀ ਬਿਲਕੁਲ। ਫਿਰ ਇੱਕ ਹੋਰ ਕਿੱਥੇ ਕਿੱਥੇ ਵੈਲਿਡ ਹੁੰਦਾ?
ਇਹ ਜਿਹੜਾ ਐਗਜ਼ਾਮ ਹੈ, ਬੇਸਿਕਲੀ ਇਹ ਜਦੋਂ ਆਪਾਂ ਐਡਲਟ ਲਰਨਿੰਗ ਵਿੱਚ, ਜਦੋਂ ਆਪਾਂ ਕਹਿੰਦੇ ਆ ਕਿ ਅਸੀਂ ਅੱਗੇ ਕਿਸੇ ਜੌਬ ਲਈ ਜਾਂ ਵਰਕ ਪਲੇਸ ਵਿੱਚ ਅਸੀਂ ਆਪਣੀ ਇੰਗਲਿਸ਼ ਨੂੰ ਪ੍ਰੂਵ ਕਰਨਾ, ਮੈਂ ਨਾਨ ਨੇਟਿਵ ਹਾਂ ਤੇ ਮੈਂ ਗੋਰਿਆਂ ਦੀ ਕੰਪਨੀ 'ਚ ਜਾਣਾ, ਉੱਥੇ ਇਹ ਇੱਕ ਟੈਸਟ ਜਿਹੜਾ ਹੈ ਹੈਲਪਫੁਲ ਹੋ ਸਕਦਾ ਹੈ। ਫਿਰ ਇਹ ਜਿਹੜਾ ਟੈਸਟ ਹੈਗਾ, ਲੈਂਗੁਏਜ ਟ੍ਰੇਨਿੰਗ ਪ੍ਰੋਗਰਾਮਸ ਵਿੱਚ ਜਿਹੜੇ ਐਡਲਟ ਲਰਨਰਸ ਹੈ ਉਹਨਾਂ ਦੀ ਹੈਲਪ ਕਰ ਸਕਦਾ, ਕਿਉਂਕਿ ਇਹਦੇ ਵਿੱਚ ਬੇਸਿਕਸ ਗੱਲ ਬੇਸਿਕ ਗੱਲਾਂ, ਲੈਟਸ ਸੇ ਗ੍ਰਾਮਰ ਤੋਂ ਸਟਾਰਟ ਹੁੰਦੀਆਂ
ਜੀ,
ਰਾਈਟ? ਇਹਦੇ ਵਿੱਚ ਨਿੱਕੀਆਂ ਨਿੱਕੀਆਂ ਛੋਟੀਆਂ ਛੋਟੀਆਂ ਵੀਡੀਓ ਕਲਿੱਪਸ ਸੁਣਾ, ਆਡੀਓ ਕਲਿੱਪਸ ਸੁਣਾਈਆਂ ਜਾਂਦੀਆਂ ਤਾਂ ਕਿ ਤੁਹਾਨੂੰ ਅੰਡਰਸਟੈਂਡ ਹੋਵੇ ਕਿ ਉਹ ਬੰਦਾ ਕੀ ਬੋਲ ਰਿਹਾ, ਉਹਨਾਂ ਦਾ ਐਕਸੈਂਟ ਕੀ ਹੈਗਾ। ਸੋ ਇਹ ਜਿਹੜਾ ਟੈਸਟ ਹੈ, ਹੈਲਥ ਕੇਅਰ ਅਸਿਸਟੈਂਟ ਪ੍ਰੋਗਰਾਮ ਜਿਹੜਾ ਹੈ ਅੱਜਕੱਲ, ਉਹਦੇ ਵਿੱਚ ਇਹ ਇੱਕ main mandatory assessment, English assessment test ਵਜੋਂ ਵੀ ਯੂਜ਼ ਕੀਤਾ ਜਾਂਦਾ।
ਜੀ ਹੂੰ ਅੱਛਾ, ਕੀ ਇਮੀਗ੍ਰੇਸ਼ਨ ਦੇ ਵਿੱਚ C L B P T ਜਿਹੜਾ ਐਗਜ਼ਾਮ ਹੈ, ਇਹਨੂੰ ਮਾਨਤਾ ਜਿਹੜੀ ਹੈ ਉਹ ਦਿੱਤੀ ਗਈ ਹੈ?
ਸ਼ਰੀ, ਇਮੀਗ੍ਰੇਸ਼ਨ ਵਿੱਚ C L B P T exam ਨੂੰ ਮਾਨਤਾ ਨਹੀਂ ਦਿੱਤੀ ਗਈ। ਰੀਜ਼ਨ ਇਹ ਹੈ ਕਿ C L B P T ਤੇ ਜੇ ਆਪਾਂ ਆਇਲਸ, ਸੈਲਪਿਪ ਤੇ ਫ੍ਰੈਂਚ ਤਾਂ ਚਲੋ ਡਿਫਰੈਂਟ ਲੈਂਗੁਏਜ ਹੀ ਹੋ ਗਈ ਹੈ। ਆਇਲਸ, ਸੈਲਪਿਪ ਤੇ C L B P T ਜੇ ਆਪਾਂ ਕੰਪੇਅਰ ਕਰਦੇ ਹਾਂ, C L B P T ਇੱਕ ਬਹੁਤ ਹੀ ਬੇਸਿਕ ਟੈਸਟ ਹੈ।
ਓਕੇ।
ਔਰ ਆਇਲਸ ਤੇ ਜਿਹੜੇ ਸੈਲਪਿਪ ਹੈਗੇ ਆ, ਇਹ ਐਡਵਾਂਸਡ ਐਗਜ਼ਾਮਸ ਹੈ। ਇਹਨਾਂ ਵਿੱਚ ਜਿਹੜੀ ਇੰਗਲਿਸ਼ ਹੈ ਉਹ ਕੰਪਲਿਕੇਟਡ ਹੈ, ਕੰਪਲੈਕਸ ਬੇਸਡ ਤੇ ਬਣਾਏ ਗਏ ਟੈਸਟ ਹੈ।
ਹੂੰ ਹੂੰ
ਰਾਈਟ, ਬਟ ਜਿਹੜਾ C L B P T exam ਹੈ, ਇਹ ਤਾਂ ਸਿਰਫ ਤੁਸੀਂ ਇੱਕ ਅੰਡਰਸਟੈਂਡ ਕਰਨਾ ਕਿਸੇ ਨੂੰ ਕਿਸੇ ਨੂੰ ਆਪਣੇ ਆਨਸਰ ਸਮਝਾਉਣਾ ਜਾਂ ਤੁਸੀਂ ਆਪਣੀ ਗੱਲਬਾਤ ਸਮਝਾਉਣੀ ਹੈ ਜਾਂ ਤੁਸੀਂ normal, let's say, simple handwriting 'ਚ ਤੁਸੀਂ ਕੁਝ ਸਿੰਪਲ ਵਰਡਸ ਜਾਂ ਸੈਂਟੈਂਸਸ ਲਿਖਣੇ ਹੈ।
ਜੀ। ਹੂੰ ਹੂੰ ਹੂੰ
ਇਹ ਟੈਸਟ ਉਹਨਾਂ ਉਹਨਾਂ ਲੋਕਾਂ ਵਾਸਤੇ ਹੈ ਜਿਨ੍ਹਾਂ ਨੂੰ A B C ਵੀ ਨਹੀਂ ਆਉਂਦੀ ਹੈ।
ਓਕੇ, ਯਾਨੀ ਕਿ ਮੋਡਿਊਲ, ਬਿਲਕੁਲ, ਮੋਡਿਊਲ ਇਹਦੇ ਵਿੱਚ ਸਾਰੇ ਹੀ ਹੁੰਦੇ ਆ, ਮਤਲਬ ਤੁਸੀਂ ਸਪੀਕਿੰਗ ਸਕਿੱਲਸ ਆਪਣੇ ਵਧਾਉਣੇ ਆ, ਤੁਸੀਂ ਰੀਡਿੰਗ ਸਕਿੱਲਸ, ਰਾਈਟਿੰਗ ਹੁੰਦੀ ਹੈ ਔਰ ਇਹ ਸਾਰੇ ਸਕਿੱਲਸ, ਰਾਈਟ, ਇਹ ਸਾਰੇ ਮੋਡਿਊਲ ਵਿੱਚ ਕੈਰੀ ਹੁੰਦੇ ਆ।
ਪੰਜਾਬੀ 'ਚ ਜੇ ਹਾਂਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਇਹਦੇ ਵਿੱਚ ਵੀ ਉਵੇਂ ਹੀ ਫੋਰ ਮੋਡਿਊਲ ਬੇਸਡ ਐਗਜ਼ਾਮ ਹੁੰਦਾ ਹੈ, reading, writing, listening and speaking.
ਹੂੰ ਹੂੰ
ਹਾਂਜੀ, ਬਟ ਥੋੜਾ ਜਿਹਾ ਇਹ ਹੈ ਕਿ ਇਹ ਈਜ਼ੀ ਜਾਂ ਬੇਸਿਕ ਲੈਵਲ ਦਾ ਟੈਸਟ ਵਿੱਚ ਆ ਜਾਂਦਾ ਹੈ ਟੈਸਟ।
ਹੂੰ ਹੂੰ ਜੀ, ਤੇ ਕਿੰਨੇ ਕੁ ਲੋਕ ਹੈ ਅਮਨ, ਅ, ਤੁਹਾਡੇ ਹਿਸਾਬ ਦੇ ਨਾਲ ਜਿਹੜੇ ਤੁਹਾਨੂੰ ਲੱਗਦਾ ਵੀ C L B P T ਦੀ ਟ੍ਰੇਨਿੰਗ ਲੈਣਾ ਚਾਹੁੰਦੇ ਨੇ ਔਰ ਉਹਨਾਂ ਨੂੰ ਲੱਗਦਾ ਵੀ ਇਹ ਸਾਡੇ ਵਾਸਤੇ ਜ਼ਰੂਰੀ ਹੈ, ਅਸੀਂ ਇਹ ਟੈਸਟ ਦੇ ਸਕਦੇ ਹਾਂ? ਜੇ ਕਿਸੇ ਵੀ ਕੰਮ ਨਹੀਂ ਹੈ, ਜੇ ਇਮੀਗ੍ਰੇਸ਼ਨ ਪਰਪਸ ਲਈ ਨਹੀਂ ਇਸਤੇਮਾਲ ਹੁੰਦਾ, ਤਾਂ ਕੀ ਵੱਧ ਚੜ੍ਹ ਕੇ ਬਹੁਤ ਸਾਰੀ ਕੈਟਾਗਰੀ ਅਜਿਹੀ ਹੈਗੀ ਹੈ ਜਿਹੜੀ ਇਸ ਐਗਜ਼ਾਮ ਨੂੰ ਦੇਣਾ ਚਾਹੁੰਦੀ ਹੈ ਜਾਂ C L B P T ਦੀ ਟ੍ਰੇਨਿੰਗ ਲੈਣਾ ਚਾਹੁੰਦੀ ਹੈ?
C L B ਜਿਵੇਂ ਆਪਣੀ ਕਮਿਊਨਿਟੀ ਵਿੱਚ ਸ਼ੈਰੀ ਇਸ ਵੇਲੇ C L B P T ਦਾ ਐਗਜ਼ਾਮ ਹੁਣ ਜਿਹੜਾ ਹੈਗਾ ਥੋੜਾ ਜਿਹਾ, let's say, familiar ਹੋਏ ਆ ਅਸੀਂ ਇਸ ਚੀਜ਼ ਤੋਂ ਕਿ ਜਿਨ੍ਹਾਂ ਨੇ ਹੈਲਥ ਕੇਅਰ ਅਸਿਸਟੈਂਟ ਪ੍ਰੋਗਰਾਮ ਕਰਨਾ ਹੈਗਾ ਜਾਂ ਐਡਮਿਸ਼ਨ ਲੈਣੀ ਹੈ ਐਚ ਸੀ ਏ ਪ੍ਰੋਗਰਾਮ ਵਿੱਚ, ਉਹਨਾਂ ਲਈ C L B P T ਜਿਹੜਾ ਹੈਗਾ ਇੱਕ ਬਹੁਤ ਇੰਪੋਰਟੈਂਟ ਐਗਜ਼ਾਮ ਹੈ।
ਹੂੰ ਜੀ ਹੂੰ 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 ਹੂੰ
ਬੇਸਿਕਲੀ ਆਇਲਸ ਵੀ ਹੈਗਾ ਉਹਦੇ ਵਿੱਚ, ਸੈਲਪਿਪ ਵੀ ਹੈਗਾ, but C L B P T easy ਹੋਣ ਕਰਕੇ ਇਮੀਗ੍ਰੇਸ਼ਨ ਵਿੱਚ ਤਾਂ ਕੋਈ C L B P T ਦਾ ਕੋਈ ਫਾਇਦਾ ਨਹੀਂ ਹੈ, ਨਾ ਹੀ ਲੋਕੀ ਉਸ ਚੀਜ਼ ਵੱਲ ਜਾਂਦੇ ਆ। ਇਮੀਗ੍ਰੇਸ਼ਨ ਵਾਸਤੇ ਜਿਹੜੀਆਂ ਸਾਨੂੰ ਇਨਕੁਆਇਰੀਜ਼ ਆਉਂਦੀਆਂ, ਉਹ ਸਿਰਫ ਆਇਲਸ, ਸੈਲਪਿਪ ਤੇ ਫ੍ਰੈਂਚ ਦੀਆਂ ਹੀ ਹੁੰਦੀਆਂ।
ਹੂੰ ਹੂੰ
C L B P T ਜਿਨ੍ਹਾਂ ਨੇ ਹੈਲਥ ਕੇਅਰ ਅਸਿਸਟੈਂਟ ਵਿੱਚ ਐਡਮਿਸ਼ਨ ਲੈਣੀ ਹੈ, ਉਹੀ ਕਰਦੇ ਆ।
ਜੀ ਹੂੰ ਹੂੰ ਜੀ, ਵੈਲਿਡ ਕਿੰਨੀ ਦੇਰ ਲਈ ਹੁੰਦਾ ਹੈ ਇਹ ਵਾਲਾ ਜਿਹੜਾ ਐਗਜ਼ਾਮ ਹੁੰਦਾ ਹੈ?
ਹਾਂਜੀ। ਇਹ ਐਗਜ਼ਾਮ ਬੇਸਿਕਲੀ ਟੂ ਇਅਰਸ ਦੀ ਵੈਲਿਡਿਟੀ ਹੁੰਦੀ ਹੈ ਇਹਦੀ।
ਹੂੰ ਹੂੰ
ਦੋ ਸਾਲ ਦੇ ਵਿੱਚ ਵਿੱਚ ਤੁਸੀਂ ਇਹ ਐਗਜ਼ਾਮ ਯੂਜ਼ ਕਰ ਸਕਦੇ ਹੋ ਆਪਣੇ ਕੋਰਸ ਵਿੱਚ ਐਡਮਿਸ਼ਨ ਕਰਨ ਵਾਸਤੇ, ਜਾਂ ਤੁਸੀਂ ਵਰਕ ਪਲੇਸ ਤੇ ਜੇ ਦਿਖਾਉਣਾ ਆਪਣਾ ਲੈਂਗੁਏਜ ਪ੍ਰੋਫੀਸ਼ੀਐਂਸੀ ਟੈਸਟ, ਤੁਸੀਂ ਉਹ ਇਸ ਇਸ ਟੈਸਟ ਨੂੰ ਯੂਜ਼ ਕਰ ਸਕਦੇ ਹੋ।
ਹੂੰ ਹੂੰ ਜੀ ਹੂੰ ਹੂੰ ਜੀ। ਅਮਨ, ਅ, ਤੁਹਾਡੀ ਅਕੈਡਮੀ ਦੇ ਵਿੱਚ ਕਿਹੜੀ ਕੈਟਾਗਰੀ ਦੇ ਜ਼ਿਆਦਾ ਸਟੂਡੈਂਟਸ ਆਉਂਦੇ ਨੇ, ਅ, ਜਿਨ੍ਹਾਂ ਜਿਹੜੇ ਤੁਹਾਨੂੰ ਆ ਕੇ ਡਿਮਾਂਡ ਕਰਦੇ ਆ ਵੀ C L B P T ਬਾਰੇ ਅਸੀਂ ਪੜ੍ਹਨਾ ਚਾਹੁੰਦੇ ਆ ਤੇ ਸਾਡੀ ਸਿਰਫ ਥੋੜੀ ਜਿਹੀ ਜਿਹੜੀ ਮਤਲਬ ਉਹਨਾਂ ਨੂੰ ਬੇਸਿਕ ਚੀਜ਼ਾਂ ਹੀ ਉਹਨਾਂ ਨੇ ਜਾਣਨੀਆਂ ਹੁੰਦੀਆਂ, ਸੋ ਬਹੁਤ ਮਤਲਬ ਵੱਧ ਤੋਂ ਵੱਧ ਲੋਕ ਆ ਕੇ ਤੁਹਾਨੂੰ ਪੁੱਛਦੇ ਨੇ, ਇਸ ਚੀਜ਼ ਦੀ ਟ੍ਰੇਨਿੰਗ ਲੈਂਦੇ ਨੇ?
ਹਾਂਜੀ, ਬਿਲਕੁਲ ਸ਼ੈਰੀ, ਜਿਵੇਂ ਮੈਂ ਦੱਸਿਆ ਕਿ ਆਪਣੀ ਕਮਿਊਨਿਟੀ ਵਿੱਚ ਇਸ ਵੇਲੇ ਹੈਲਥ ਕੇਅਰ ਪ੍ਰੋਗਰਾਮ ਜਿਹੜਾ ਹੈਗਾ ਬਹੁਤ ਹੀ ਫੇਮਸ ਹੈ।
ਹੂੰ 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 ਜੀ
ਹਰ ਕੋਈ ਨੌਂ ਜਾਂ ਦਸ ਮੰਥਸ ਦਾ ਹੈਲਥ ਕੇਅਰ ਪ੍ਰੋਗਰਾਮ ਵਿੱਚ ਐਡਮਿਸ਼ਨ ਕਰਨਾ ਮੰਗਦਾ ਹੈ, ਕਿਉਂਕਿ ਈਜ਼ੀ ਐਕਸੈਸ ਹੈ ਉਸ ਚੀਜ਼ ਨੂੰ ਲੈ ਕੇ, ਤੇ ਉਹ ਉਹਦੇ ਕਰਕੇ ਸਾਨੂੰ ਫਿਰ C L B P T ਦਾ ਟੈਸਟ ਰਿਜ਼ਲਟ ਚਾਹੀਦਾ ਹੁੰਦਾ ਹੈ।
ਹੂੰ ਹੂੰ ਜੀ ਹੂੰ ਹੂੰ
ਹੁਣ ਤਾਂ ਬਹੁਤ ਜ਼ਿਆਦਾ ਆਪਣੇ ਕੋਲ ਜਿਹੜੇ ਹੈਗੇ ਆ ਪਰਸੈਂਟੇਜ ਹੈਗੇ ਆ ਸਟੂਡੈਂਟਸ ਦੇ ਆਇਲਸ, ਫ੍ਰੈਂਚ ਲੈਂਗੁਏਜ ਤੇ C L B P T ਦੇ ਹੀ ਹੁੰਦੇ ਆ।
ਹੂੰ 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 ਜੀ ਬਿਲਕੁਲ।
ਯਾ।
ਸੋ ਕਿਹੜੇ ਕਿਹੜੇ ਅਜਿਹੇ ਪ੍ਰੋਵਿੰਸ ਹੈਗੇ ਆ, ਕਿਹੜੀਆਂ ਕਿਹੜੀਆਂ ਥਾਵਾਂ ਦੇ ਉੱਤੇ ਮਤਲਬ ਬਹੁਤ ਜ਼ਿਆਦਾ ਜਿਹੜੇ ਇਹ ਇਹ ਕੋਰਸ ਦੀ ਜਿਹੜੀ ਹੈ ਟ੍ਰੇਨਿੰਗ ਦਿੱਤੀ ਜਾਂਦੀ ਹੈ?
ਕੋਰਸ ਦੀ ਟ੍ਰੇਨਿੰਗ ਤਾਂ ਹੁਣ ਮੈਨੂੰ ਲੱਗਦਾ ਸਾਰੇ ਕੈਨੇਡਾ ਵਿੱਚ ਹੀ ਦਿੱਤੀ ਜਾਂਦੀ ਹੈ, ਬਟ ਇਸ ਵੇਲੇ ਸਾਨੂੰ ਜਿਹੜੀਆਂ ਕਾਲਸ ਆਉਂਦੀਆਂ ਜਾਂ ਇਨਕੁਆਇਰੀਜ਼ ਆਉਂਦੀਆਂ, ਉਹ ਜਿਹੜੇ ਪ੍ਰੋਵਿੰਸਸ ਹੈਗੇ ਆ ਐਲਬਰਟਾ, ਬਰੈਂਪਟਨ, ਵਿਨੀਪੈਗ, ਨੋਵਾ ਸਕੋਸ਼ੀਆ, ਓਨਟਾਰੀਓ, B C ਤਾਂ ਆਪਣਾ ਇਨਵੋਲਵ ਹੈਗਾ ਹੀ ਹੈਗਾ ਇਸ ਚੀਜ਼ ਵਿੱਚ।
ਹੂੰ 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 ਠੀਕ ਹੈ। ਹੂੰ ਹੂੰ
ਪਹਿਲਾਂ ਸਿਰਫ ਆਪਣੀ B C ਵਿੱਚੋਂ ਹੀ ਇਨਕੁਆਇਰੀਜ਼ ਆਉਂਦੀਆਂ ਸੀਗੀਆਂ ਜਿਨ੍ਹਾਂ ਨੇ ਹੈਲਥ ਕੇਅਰ ਅਸਿਸਟੈਂਟ ਪ੍ਰੋਗਰਾਮ ਕਰਨਾ ਹੈ, ਬਟ ਲਾਸਟ ਟੂ ਮੰਥਸ ਤੋਂ ਡਿਫਰੈਂਟ ਡਿਫਰੈਂਟ ਪ੍ਰੋਵਿੰਸਸ ਜਿਹੜੇ ਹੈਗੇ ਆ ਸਾਨੂੰ ਅਪਰੋਚ ਕਰ ਰਹੇ ਆ।
ਹੂੰ ਹੂੰ
ਹਾਂਜੀ, ਇਸ ਟੈਸਟ ਦੀ ਤਿਆਰੀ ਲਈ।
ਜੀ ਅਮ ਜੀ ਬਿਲਕੁਲ। ਅ, ਇਹਦਾ ਮਤਲਬ ਜੇ ਉਹ ਰੀਚ ਆਊਟ ਕਰ ਰਹੇ ਨੇ ਤਾਂ ਇਹਦਾ ਮਤਲਬ ਇਹ ਹੈ ਵੀ ਜੇ ਜਿਹੜੀ ਵੀ ਚੀਜ਼ ਦੀ ਡਿਮਾਂਡ ਹੁੰਦੀ ਹੈ, ਇਸੇ ਕਰਕੇ ਉਸ ਚੀਜ਼ਾਂ ਨੂੰ you know the demand ਵੀ ਹੁੰਦੀ ਹੈ, ਉਹ ਰੀਚ ਆਊਟ ਵੀ ਕੀਤਾ ਜਾਂਦਾ ਹੈ। ਸੋ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ C L B P T ਦੀ ਡਿਮਾਂਡ ਜਿਹੜੀ ਹੈ ਉਹ ਵੱਧ ਸਕਦੀ ਹੈ?
ਔਰ ਕੀ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਇਮੀਗ੍ਰੇਸ਼ਨ ਪਰਪਸ ਲਈ ਵੀ ਇਹਨੂੰ ਇਸਤੇਮਾਲ ਕੀਤਾ ਜਾਏਗਾ?
C L B P T ਇਮੀਗ੍ਰੇਸ਼ਨ ਪਰਪਸ ਲਈ ਤਾਂ ਕਹਿਣਾ ਬਹੁਤ ਮੁਸ਼ਕਿਲ ਹੈ ਸ਼ੈਰੀ, ਕਿਉਂਕਿ ਇਮੀਗ੍ਰੇਸ਼ਨ ਪਰਪਸ ਵਿੱਚ ਜਿਹੜਾ ਲੈਵਲ ਹੈਗਾ ਤੁਹਾਡਾ ਆਇਲਸ ਦਾ ਲੈਵਲ, let's ਸੇ ਸੱਤ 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 ਅੱਠ ਹੈ, ਉਹਦੇ ਸਾਹਮਣੇ C L B P T ਦਾ ਲੈਵਲ ਇੰਨਾ ਜ਼ਿਆਦਾ ਨਹੀਂ ਹੈਗਾ।
ਹੂੰ ਹੂੰ ਜੀ
ਹਾਂਜੀ, ਉਹ C L B benchmark ਅੱਠ ਦੇ ਬਰਾਬਰ ਹੈ, ਨੌਂ ਦੇ ਬਰਾਬਰ ਹੈ, ਬਟ C L B P T ਦਾ ਜਿਹੜਾ ਹੈਗਾ ਫਾਰਮੈਟ ਹੈ, ਬਹੁਤ ਹੀ ਡਿਫਰੈਂਟ ਹੈ ਐਜ਼ ਕੰਪੇਅਰ ਟੂ ਆਇਲਸ ਤੇ ਸੈਲਪਿਪ।
ਹੂੰ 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 ਹੂੰ
ਇਸ ਲਈ ਹਜੇ ਕਹਿਣਾ ਬਹੁਤ ਮੁਸ਼ਕਿਲ ਹੈ ਕਿ ਇਮੀਗ੍ਰੇਸ਼ਨ ਪਰਪਸ ਲਈ ਵੀ C L B P T use ਹੋਏਗਾ ਕਿ ਨਹੀਂ ਹੋਏਗਾ।
ਜੀ
ਇਨ ਫਿਊਚਰ ਤਾਂ ਇਸ ਬਾਰੇ ਹਜੇ ਕੁਝ ਕਿਹਾ ਨਹੀਂ ਜਾ ਸਕਦਾ, ਕਿਉਂਕਿ ਹੋਰ ਵੀ C L B ਜਿਹੜਾ ਹੈਗਾ, C L B P A ਹੌਲੀ ਹੌਲੀ ਇੰਟਰੋਡਿਊਸ ਹੋ ਰਿਹਾ ਹੈ।
ਹੂੰ
ਇਹ ਵੀ ਇੱਕ C L B P T ਦਾ ਹੀ ਫਾਰਮ ਹੈਗਾ।
ਹੂੰ ਹੂੰ
So for the time being, ਸਾਲ ਦੋ ਸਾਲ ਤੱਕ C L B P T ਦੀ ਜਿਹੜੀ ਇੰਪੋਰਟੈਂਸ ਹੈਗੀ ਹੈ, ਬਹੁਤ ਜ਼ਿਆਦਾ ਵੱਧ ਜਾਣੀ ਹੈ, ਕਿਉਂਕਿ C L B P T ਜਿਵੇਂ ਇਹਨਾਂ ਨੇ ਹੈਲਥ ਕੇਅਰ, ਉਮੀਦ ਕੀਤੀ ਜਾ ਰਹੀ ਹੈ ਕਿ ਡਿਫਰੈਂਟ ਕੋਰਸਸ ਵਾਸਤੇ C L B P T use ਕੀਤਾ ਜਾਊਗਾ ਬਾਈ ਗਵਰਨਮੈਂਟ।
ਹੂੰ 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 ਓਕੇ। ਬਹੁਤ ਜ਼ਿਆਦਾ ਕੰਪਲਿਕੇਟਿਡ ਜਿਵੇਂ ਬਣਾਇਆ ਗਿਆ ਆਇਲਟਸ ਨੂੰ ਜਾਂ ਸੈਲਪਿਪ ਥੋੜੀ ਜਿਹੀ ਕਈਆਂ ਨੂੰ ਆਸਾਨ ਲੱਗਦੀ ਹੈ।
ਯਾ
ਆਇਲ ਜੇ ਹੁਣ C L B P T ਹੈ, ਤੁਸੀਂ ਦੱਸਿਆ ਵੀ ਬੇਸਿਕ ਜਿਹੜੀ ਹੈ ਇਹਦੇ ਵਿੱਚ ਟ੍ਰੇਨਿੰਗ ਹੁੰਦੀ, ਬੇਸਿਕ ਤਰੀਕੇ ਨਾਲ ਹੀ ਇਹਨੂੰ ਜਿਹੜਾ ਇਹਦੀ ਜਿਹੜੀ ਹੈ ਇਹਨੂੰ ਪੜ੍ਹ ਸਕਦੇ ਆ, ਲਿਖ ਸਕਦੇ ਆ ਨਾ, ਸਾਰੇ ਮੋਡਿਊਲਸ ਇਹਦੇ ਵਿੱਚ ਕੈਰੀ ਹੁੰਦੇ ਆ। ਸੋ ਲੱਗਦਾ ਨਹੀਂ ਹੈ ਵੀ ਕਿਤੇ ਨਾ ਕਿਤੇ ਜਿਹੜੇ ਥੋੜੇ ਸੌਖੇ ਟੈਸਟ ਹੈਗੇ ਆ, ਜਿਹੜੇ ਇਮੀਗ੍ਰੇਸ਼ਨ ਪਰਪਸ ਲਈ ਯੂਜ਼ ਕੀਤੇ ਜਾ ਸਕਦੇ, ਉਹਨਾਂ ਨੂੰ ਫਿਰ ਵੀ ਮਾਨਤਾ ਨਹੀਂ ਦਿੱਤੀ ਜਾ ਰਹੀ, ਪਰ ਜਿਹੜੇ ਆਇਲਸ ਔਰ ਸੈਲਪਿਪ ਵਰਗੀਆਂ ਚੀਜ਼ਾਂ ਜਾਂ ਫਿਰ ਹੁਣ ਲੈ ਲਓ ਵੀ ਫ੍ਰੈਂਚ ਵੀ, ਜਿਵੇਂ ਬਹੁਤ ਜ਼ਿਆਦਾ ਵਿਚਾਰ ਚਰਚਾ ਫ੍ਰੈਂਚ ਤੇ ਵੀ ਹੋ ਰਹੀ ਹੈ, ਇਹਨਾਂ ਨੂੰ ਬਹੁਤ ਜ਼ਿਆਦਾ ਕੰਪਲਿਕੇਟਿਡ ਬਣਾ ਕੇ ਮਤਲਬ ਕੀਤਾ ਜਾਂਦਾ ਕਿ ਹਰ ਕਿਸੇ ਨੇ ਜਿਹਨੇ ਐਗਜ਼ਾਮ ਦੇਣਾ ਹੁੰਦਾ ਹੈ, ਉਹ ਸੈਲਪਿਪ ਜਾਂ ਆਇਲਸ ਦਾ ਨਾਮ ਸੁਣ ਕੇ ਹੀ ਪਹਿਲਾਂ ਡਰ ਜਾਂਦਾ ਹੈ ਵੀ ਆਇਲਸ ਦਾ ਪੇਪਰ ਹੈ, ਪਤਾ ਨਹੀਂ ਇਹ ਸਾਡਾ ਕਦੋਂ ਕੰਪਲੀਟ ਹੋਏਗਾ।
ਬਿਲਕੁਲ ਸ਼ੈਰੀ, ਇਮੀਗ੍ਰੇਸ਼ਨ ਬਾਰੇ ਜੇ ਆਪਾਂ ਗੱਲ ਕਰੀਏ ਤਾਂ ਇਮੀਗ੍ਰੇਸ਼ਨ ਨੇ ਹਰ ਚੀਜ਼ ਤੇ ਸ਼ਿਕੰਜਾ ਇੰਨਾ ਕੁ ਟਾਈਟ ਕੀਤਾ ਹੋਇਆ ਕਿ ਆਇਲਸ ਤੇ ਸੈਲਪਿਪ ਨੂੰ ਇੰਨੀ ਕੁ ਜ਼ਿਆਦਾ ਇੱਕ ਹਊਆ ਬਣਾਤਾ ਸਾਡੀ ਕਮਿਊਨਿਟੀਜ਼ ਵਿੱਚ ਕਿ ਉਹਦਾ ਨਾਮ ਸੁਣਦਿਆਂ ਸਾਰ ਹੀ, ਇਹ ਸੱਚੀ ਗੱਲ ਹੈ ਕਿ ਇਹ ਘਬਰਾਹਟ ਹੁੰਦੀ ਹੁੰਦੀ ਹੈ, ਹਰ ਇਨਸਾਨ ਨੂੰ ਹੁੰਦੀ ਹੈ।
ਹੂੰ ਹੂੰ ਬਿਲਕੁਲ।
ਬਟ ਸੀਐਲ ਮੈਨੂੰ ਲੱਗਦਾ ਹੈ ਕਿ ਇਮੀਗ੍ਰੇਸ਼ਨ ਨੂੰ C L B P T ਵਰਗੇ ਐਗਜ਼ਾਮਸ ਵੀ ਇੰਟਰੋਡਿਊਸ ਕਰਨੇ ਚਾਹੀਦੇ ਹੈ। ਇਹ ਉਹਨਾਂ ਲੋਕਾਂ ਵਾਸਤੇ ਕਰਨੇ ਚਾਹੀਦੇ, ਲੈਟਸ ਸੇ ਕੈਟਾਗਰੀ ਹੀ ਵੰਡ ਦੇਣ, ਜਿਵੇਂ ਫਾਰਮਰਸ ਹੈ, ਫਾਰਮਿੰਗ ਏਰੀਆ ਵਿੱਚ ਜਿਨ੍ਹਾਂ ਨੇ ਵਰਕ ਪਰਮਿਟ ਲਏ ਹੋਏ ਆ ਬਹੁਤ ਸਾਲਾਂ ਤੋਂ, ਉਹ ਵਿਚਾਰੇ ਸਿਰਫ ਇੱਕ ਇੰਗਲਿਸ਼ ਟੈਸਟ ਕਲੀਅਰ ਕਰਨ ਮਾਰੇ ਬਾਰ-ਬਾਰ ਵਰਕ ਪਰਮਿਟਸ ਤੇ ਹੀ ਬੈਠੇ ਆ।
ਹੂੰ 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 ਜੀ ਹੂੰ ਬਿਲਕੁਲ।
ਸੱਤ ਸਾਲ ਹੋ ਗਏ, ਬਾਰਾਂ ਸਾਲ ਹੋ ਗਏ, ਕਈਆਂ ਨੂੰ ਤੇਰਾਂ ਸਾਲ ਹੋ ਗਏ।
ਹੂੰ
ਸੋ ਜੇ ਇਹ ਇਮੀਗ੍ਰੇਸ਼ਨ ਪਰਪਸ ਤੇ C L B P T exam introduce ਹੋ ਜਾਂਦਾ ਹੈ ਤਾਂ ਮੈਨੂੰ ਲੱਗਦਾ ਨਹੀਂ ਹੈਗਾ ਕਿ ਕੋਈ ਵੀ ਇਹੋ ਜਿਹਾ ਇਨਸਾਨ ਇੱਥੇ ਕੋਈ ਵਿਜ਼ਿਟਰ ਆਹ ਵਰਕ ਪਰਮਿਟ ਤੇ ਜਿਹੜੇ ਬੈਠੇ ਐਲ ਐਮ ਆਈਜ਼ ਲੈ ਰਹੇ, ਬਾਰ-ਬਾਰ ਐਲ ਐਮ ਆਈਜ਼ ਤੇ ਹੀ ਰਿਪੀਟ ਰੈਪੀਟੀਸ਼ਨ ਤੇ ਹੀ ਸਾਲ ਕੱਢੀ ਜਾਂਦੇ ਆ, ਉਹਨਾਂ ਨੂੰ ਇਹ ਚੀਜ਼ ਕਰਨ ਦੀ ਲੋੜ ਪੈਣੀ ਹੈ, ਕਿਉਂਕਿ C L B P T ਦਾ ਐਗਜ਼ਾਮ ਬਹੁਤ ਹੀ ਸਿੰਪਲ, ਜਿਵੇਂ ਮੈਂ ਦੱਸਿਆ ਆਲਰੇਡੀ, ਬਹੁਤ ਹੀ ਸਿੰਪਲ ਐਗਜ਼ਾਮ ਹੈ।
ਹੂੰ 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 ਜੀ।
ਤੇ ਜੇ ਇਮੀਗ੍ਰੇਸ਼ਨ ਇਸ ਚੀਜ਼ ਨੂੰ ਇੰਟਰੋਡਿਊਸ ਕਰਦੀ ਹੈ ਤਾਂ ਕੈਟਾਗਰੀ ਵਾਈਜ਼ ਇਹ ਇੰਟਰੋਡਕਸ਼ਨ ਹੋਣੀ ਚਾਹੀਦੀ ਹੈ।
ਹੂੰ ਹੂੰ
ਸਟੂਡੈਂਟਸ ਲਈ ਆਇਲਸ ਕਰਨੀ, ਸੈਲਪਿਪ ਕਰਨੀ ਕੋਈ ਡਿਫਿਕਲਟ ਨਹੀਂ ਹੈਗੀ, ਪਰ ਜਿਹੜਾ ਇੱਕ ਆਮ ਇਨਸਾਨ ਹੈ, ਜਿਹੜਾ ਖੇਤੀਬਾੜੀ ਵਾਲਾ ਬੰਦਾ ਹੈ, ਉਹਦੇ ਵਾਸਤੇ ਆਇਲਸ ਸੈਲਪਿਪ ਬਹੁਤ ਔਖੀ ਹੈ।
ਜੀ। ਹੂੰ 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 ਬਿਲਕੁਲ, ਔਰ ਇਹੀ ਬਿਲਕੁਲ ਇਹੀ ਕਾਰਨ ਹੈ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਬਿਨਾਂ ਪੇਪਰਾਂ ਤੋਂ ਬੈਠੇ ਹੋਏ ਨੇ।
ਮੈਂ ਨਹੀਂ ਕਹਿੰਦੀ। ਹੂੰ ਹੂੰ
ਕਈਆਂ ਨੇ ਜਿਹੜੇ, ਜਿਵੇਂ ਤੁਸੀਂ ਦੱਸਿਆ ਵੀ ਕੈਟਾਗਰੀਜ਼ ਹੈਗੀਆਂ ਨੇ, ਹਨਾ, ਮੱਛੀ ਫੜਨ ਵਾਲੇ, ਖੇਤੀਬਾੜੀ ਕਰਨ ਵਾਲੇ, ਇਹ ਸਾਰੇ ਇਹ ਆਈਲਟਸ ਦੇ ਨਾਮ ਤੋਂ ਘਬਰਾਉਂਦੇ ਆ।
ਬਿਲਕੁਲ ਜੀ।
ਇਹ ਸਾਰੇ ਬਹੁਤ ਜ਼ਿਆਦਾ you know ਕਈ ਏਜ ਦੇ ਬਹੁਤ ਵੱਡੇ ਹੁੰਦੇ ਨੇ।
ਹਾਂਜੀ।
ਹੁਣ ਉਹਨਾਂ ਦਾ ਪੜ੍ਹਾਈ ਲਿਖਾਈ ਨਾਲ ਵਾਸਤਾ ਜਿਹੜਾ ਉਹ ਕਾਫੀ ਸਾਲਾਂ ਤੋਂ ਟੁੱਟ ਗਿਆ ਹੁੰਦਾ। ਉਹਨਾਂ ਨੂੰ ਲੱਗਦਾ ਵੀ ਆਈਲਟਸ ਹੁਣ ਸਾਡੀ ਜਿਹੜੀ ਕਰਨੀ ਹੈ ਉਹ ਸਾਡੇ ਅਧਿਕਾਰ ਖੇਤਰ ਚ ਆਉਂਦੀ ਨਹੀਂ ਹੈ। ਤੇ ਉੱਤੋਂ ਇਹ ਹੈ ਵੀ ਕਈਆਂ ਦੇ ਸਕੋਰ ਇੰਨੇ ਹਾਈ because demand ਹੁੰਦੀ ਹੈ ਤਾਂ ਉਹਨਾਂ ਨੂੰ ਹੋਰ ਵੀ ਜ਼ਿਆਦਾ ਮੁਸ਼ਕਿਲ ਆਉਂਦੀ ਹੈ। ਸੋ ਇਹ ਪਰੇਸ਼ਾਨੀ ਨਾ ਕਿ ਅੱਜ ਤੋਂ ਬਲਕਿ ਬਹੁਤ ਸਾਲਾਂ ਤੋਂ ਐਦਾਂ ਹੀ ਕੈਨੇਡਾ ਦੇ ਵਿੱਚ ਬਣੀ ਹੋਈ ਹੈ। ਸੋ ਇਹਦੇ ਬਾਰੇ ਲੱਗਦਾ ਨਹੀਂ ਕਿ ਕੋਈ ਆਵਾਜ਼ ਚੁੱਕਣੀ ਚਾਹੀਦੀ ਹੈ, ਜਾਂ ਫਿਰ ਮਤਲਬ ਜਿਹੜੇ ਵੀ ਹੈ ਇਸ ਲੈਂਗੁਏਜ ਕੋਰਸ ਨੂੰ ਜਿਨ੍ਹਾਂ ਨੇ ਮਾਨਤਾ ਦਿੱਤੀ ਹੋਈ ਹੈ, ਉਹ ਖੁਦ ਇਸ ਬਾਰੇ ਸੋਚਣ ਕਿ ਇਹਨੂੰ ਕੰਪਲਿਕੇਟਿਡ ਘੱਟ ਕਰਕੇ ਥੋੜਾ ਆਸਾਨ ਬਣਾਈਏ, ਤਾਂ ਕਿ ਜਿਹੜੇ ਲੋਕ ਹੈ ਬਿਨਾਂ ਪੇਪਰ ਤੋਂ ਬੈਠੇ ਹੋਏ ਨੇ ਕੈਨੇਡਾ ਦੇ ਵਿੱਚ, ਐਟਲੀਸਟ ਉਹ ਆਪਣੇ ਸਕੋਰ ਪੂਰੇ ਕਰਕੇ ਉਹ ਪੀਆਰ ਵਾਲੇ ਪਾਸੇ ਜਾ ਸਕਣ।
ਬਿਲਕੁਲ ਜੀ, ਇਹ ਤਾਂ ਹੁਣ ਗਵਰਨਮੈਂਟ ਦੇ ਦਿਮਾਗ 'ਚ ਇਹ ਚੀਜ਼ਾਂ ਚੱਲਣੀਆਂ ਚਾਹੀਦੀਆਂ ਕਿ ਅਸੀਂ ਖਰਾਬ ਕੀਤੇ ਬਿਨਾਂ ਲੋਕਾਂ ਨੂੰ, ਜਦੋਂ ਅਸੀਂ ਬੁਲਾ ਹੀ ਲਿਆ, ਅਸੀਂ welcome ਕਰਤਾ ਸਾਰਿਆਂ ਨੂੰ, ਤੇ ਕਿਉਂ ਨਾ ਉਹਨਾਂ ਵਾਸਤੇ ਆਸਾਨ ਤਰੀਕਾ ਕੱਢ ਕੇ ਉਹਨਾਂ ਨੂੰ ਪੀਆਰ ਵੀ ਦਿੱਤੀ ਜਾਵੇ।
ਹੂੰ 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 ਜੀ।
ਸੋ C L B P T test ਜਿਹੜਾ ਹੈਗਾ, ਜੇ ਇੰਟਰੋਡਿਊਸ ਕਰਦੀ ਹੈ ਗਵਰਨਮੈਂਟ, ਤੇ ਇਹੋ ਜਿਹਾ ਮੈਂ ਗਰੰਟੀ ਨਾਲ ਕਹਿ ਸਕਦੀ ਹਾਂ ਕਿ ਸਾਡੀ ਡਿਫਰੈਂਟ ਕਮਿਊਨਿਟੀਜ਼ ਵਿੱਚ ਇਹੋ ਜਿਹਾ ਕੋਈ ਇਨਸਾਨ ਨਹੀਂ ਹੋਊਗਾ ਜਿਹੜਾ ਪੀਆਰ ਤੋਂ ਵਾਂਝਾ ਰਹਿ ਜਾਊਗਾ।
ਜੀ।
ਸਾਰਿਆਂ ਨੂੰ ਪੀਆਰ ਮਿਲ ਜਾਣੀ, ਕਿਉਂਕਿ ਇਹ ਟੈਸਟ ਹੀ ਬਹੁਤ ਹੀ ਜ਼ਿਆਦਾ, ਆਇਲਸ ਤੇ ਸੈਲਪਿਪ ਜਿਹੜਾ ਹੈ ਨਾ ਸ਼ੈਰੀ, it's not a cup of tea of everyone.
ਹੂੰ
ਹਰ ਕੋਈ ਇਨਸਾਨ ਆਇਲਸ ਸੈਲਪਿਪ ਵੱਲ ਨਹੀਂ ਜਾ ਸਕਦਾ।
ਜੀ।
ਜਿਨ੍ਹਾਂ ਨੂੰ ਪੱਚੀ ਪੱਚੀ ਤੀਹ ਤੀਹ ਸਾਲ ਹੋ ਗਏ ਕਿਤਾਬਾਂ ਛੱਡੀਆਂ ਨੂੰ, ਲੈਟਸ ਸੇ ਉਹ ਪੜ੍ਹੇ ਹੀ ਨਹੀਂ ਆਪਣੇ ਟਾਈਮ ਤੇ, ਉਹ ਫਿਰ ਆਇਲਸ ਸੈਲਪਿਪ ਕਰਨ ਲੱਗੇ ਸੱਤ ਸੱਤ ਅੱਠ ਅੱਠ ਮਹੀਨੇ ਜ਼ਰੂਰ ਲਗਾਉਣਗੇ।
ਹੂੰ ਬਿਲਕੁਲ। ਜੀ। ਹੂੰ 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 ਬਿਲਕੁਲ ਜੀ।
ਇਹ ਟੈਸਟ ਜਿਹੜਾ ਹੈਗਾ, ਤੁਸੀਂ ਛੇ ਵੀਕਸ ਕਲਾਸਸ ਅਸੀਂ ਪ੍ਰੋਵਾਈਡ ਕਰਦੇ ਹਾਂ। ਮੈਨੂੰ ਲੱਗਦਾ ਛੇ ਵੀਕਸ ਵੀ ਜ਼ਿਆਦੀਆਂ ਹੁੰਦੀਆਂ, ਤਿੰਨ ਟੂ ਚਾਰ ਵੀਕਸ ਦੀ ਤਿਆਰੀ ਵਿੱਚ ਸਟੂਡੈਂਟ ਪ੍ਰਿਪੇਅਰ ਹੋ ਜਾਂਦਾ, ਚਾਹੇ ਉਹ ਪੜ੍ਹਿਆ ਲਿਖਿਆ, ਚਾਹੇ ਉਹ ਅਨਪੜ੍ਹ।
ਹੂੰ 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 ਜੀ। ਹੂੰ ਹੂੰ ਬਿਲਕੁਲ।
ਸੋ ਇਹ ਟੈਸਟ ਦੀ ਉਹਨੂੰ ਮਾਨਤਾ ਤਾਂ ਮਿਲਣੀ ਚਾਹੀਦੀ ਹੈ।
ਹੂੰ ਹੂੰ ਬਿਲਕੁਲ।
ਬਿਲਕੁਲ ਆਵਾਜ਼ ਵੀ ਉੱਠਣੀ ਚਾਹੀਦੀ ਹੈ ਇਹਨਾਂ ਟੈਸਟ ਲਈ, ਕਿਉਂਕਿ ਇਹ ਟੈਸਟ ਜਿਹੜੇ ਹੈਗੇ ਆ ਸਾਨੂੰ ਪੀਆਰ ਵੱਲ ਬਹੁਤ ਈਜ਼ੀਲੀ ਲੈ ਕੇ ਜਾ ਸਕਦੇ।
ਹੂੰ ਜੀ ਬਿਲਕੁਲ। ਅਮਨ, ਤੁਸੀਂ ਅਖੀਰ ਦੇ ਵਿੱਚ ਸਾਰਿਆਂ ਨੂੰ ਕੀ ਕਹਿਣਾ ਚਾਹੋਗੇ, ਖਾਸ ਕਰਕੇ ਜਿਹੜੇ C L B P T exam ਬਾਰੇ ਸੋਚ ਰਹੇ ਨੇ?
ਬਿਲਕੁਲ ਜੀ, C L B P T exam ਜਿਹੜਾ ਹੈਗਾ, ਇਹ ਟੈਸਟ ਬਹੁਤ ਹੀ ਈਜ਼ੀ ਹੈਗਾ, ਇਹਦੇ ਤੋਂ ਡਰੋ ਨਾ ਤੁਸੀਂ।
ਹੂੰ।
ਤੇ ਮੈਨੂੰ ਤੁਸੀਂ ਸਾਡੇ ਰਿਜ਼ਲਟਸ ਵੀ ਚੈੱਕ ਕਰ ਸਕਦੇ ਹੋ, ਸਾਡੇ ਇੱਕ ਸੌ ਦਸ ਪਰਸੈਂਟ ਰਿਜ਼ਲਟਸ ਹੁੰਦੇ ਆ ਇਸ C L B P T ਨੂੰ ਲੈ ਕੇ। ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਛੇ ਜ਼ੀਰੋ ਚਾਰ ਤਿੰਨ ਜ਼ੀਰੋ ਜ਼ੀਰੋ ਪੰਜ ਨੌਂ ਅੱਠ ਅੱਠ ਤੇ। ਤੁਸੀਂ ਟੈਕਸਟ, WhatsApp ਵੀ ਛੱਡ ਸਕਦੇ ਹੋ ਤੇ ਸਾਨੂੰ ਆਫਿਸ ਜਾ ਕੇ ਐਨੀ ਟਾਈਮ ਐਬਟਸਫੋਰਡ ਬ੍ਰਾਂਚ 'ਚ ਮਿਲ ਸਕਦੇ ਹੋ। Thank you ਜੀ।
ਜੀ ਅਮਨਪ੍ਰੀਤ ਕੌਰ ਜੀ, thank you so much ਨਾਲ ਜੁੜਨ ਦੇ ਲਈ। ਹੋਰ ਜਾਣਕਾਰੀ ਲਈ ਤੁਹਾਡੇ ਨਾਲ ਰਾਬਤਾ ਅਸੀਂ ਕਰਦੇ ਰਹਾਂਗੇ। Thank you so much.
Thank you so much, Sherry.
ਜੀ।
ਸਤਿ ਸ਼੍ਰੀ ਅਕਾਲ।